ਸੁਤੰਤਰਤਾ ਨਾ ਮਨ ਦੀ ਹੁੰਦੀ ਹੈ ਤੇ ਮਨ ਦੇ ਘੇਰੇ ਨੂੰ ਵਿਸ਼ਾਲ ਕਰ ਲਓ, ਫਿਰ ਹੀ ਤੁਸੀਂ ਆਜ਼ਾਦੀ ਦਾ ਆਨੰਦ ਮਾਣ ਸਕੋਗੇ। ਜੇ ਮਨ ਡਰਿਆ ਹੋਇਆ ਨਾ, ਮਨ ਡਿੱਕੇ ਡੋਲੇ ਖਾ ਰਿਹਾ, ਤਾਂ ਤੁਸੀਂ ਸੁਤੰਤਰ ਹੋ ਕੇ ਵੀ ਸੁਤੰਤਰ ਨਹੀਂ ਹੋ, ਆਜ਼ਾਦ ਹੋ ਕੇ ਵੀ ਆਜ਼ਾਦ ਨਹੀਂ ਹੋ। ਸ਼ੇਰ ਵੱਡਾ ਨਹੀਂ ਹੈ, ਸ਼ੇਰ ਲੰਬਾ ਵੀ ਨਹੀਂ ਹੈ, ਸ਼ੇਰ ਮੋਟਾ ਵੀ ਨਹੀਂ ਹੈ। ਸ਼ੇਰ ਦੀ ਮਾਨਸਿਕਤਾ ਵੱਡੀ ਹੈ, ਇਸ ਕਰਕੇ ਉਹ ਜੰਗਲ ਦਾ ਰਾਜਾ ਬਣਿਆ। ਉਹ ਕਹਿੰਦਾ ਮੈਂ ਰਾਜਾ ਹਾਂ, ਇਸ ਲਈ ਮੈਂ ਰਾਜਾ ਹਾਂ। ਤੇ ਹਾਥੀ ਨੂੰ ਉਹਨੂੰ ਵੇਖ ਕੇ ਡਰ ਲੱਗਣ ਲੱਗ ਪੈਂਦਾ, ਜਦ ਕਿ ਭਾਰਾ ਤਾਂ ਉਹ ਹੀ ਹੈ। ਮਾਨਸਿਕਤਾ ਦੇ ਨਾਲ ਹੀ ਜਿੱਤਿਆ ਜਾ ਸਕਦਾ, ਮੈਦਾਨ ਕੋਈ ਵੀ ਹੋਵੇ, ਭਾਵੇਂ ਛੋਟਾ ਭਾਵੇਂ ਵੱਡਾ। ਆਪਣੇ ਆਪ ਨੂੰ ਰਾਜੇ ਮੰਨੋ, ਰਾਜੇ ਹਾਂ ਤਾਂ ਰਾਜੇ ਹਾਂ।